ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਆਂਗੇ ਸਾਡੇ ਪਿੰਡ ਦੀ ਫਿਰਨੀ, ਦੇਖਦੇ ਆਂਗੇ ਤੁਹਾਨੂੰ ਪਿੰਡ ਦੀ ਸੈਰ ਕਰਾਉਣੇ ਅੱਜ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਜੋ ਫਿਰ ਕਰਦੇ ਹਾਂ ਵੀਡੀਓ ਸ਼ੁਰੂ। ਤੂੰ ਵੀ ਤੂੜੀ ਲੈ ਕੇ ਆ ਗਿਆ ਤੇ ਮੈਨੂੰ ਲੱਗਦਾਗਾ ਵੀ ਸੋਨੀ ਵਿਹਲਾ ਹੋ ਗਿਆ। ਸੋਨੀ ਹੋ ਗਿਆ ਵਿਹਲਾ?
ਹੋਰ ਜੀ ਪੱਤਰਕਾਰ ਸਾਹਿਬ, ਵਧੀਆ ਵੀਰ ਜੀ, ਵਧੀਆ।
ਕੀ ਹਾਲ ਨੇ?
ਹੋਰ ਠੀਕ ਹੋ?
ਹੋ ਗਿਆ ਫਿਰ ਵਿਹਲਾ ਹੈ?
ਵਿਹਲਾ ਨਹੀਂ ਹਲੇ ਚੱਲ ਰਿਹਾ ਕੰਮ।
ਚੱਲ ਰਿਹਾ ਹਜੇ?
ਹਾਂਜੀ ਹਾਂਜੀ।
ਚੱਲ ਵਧੀਆ। ਅਸੀਂ ਅੱਜ ਪਿੰਡ ਦੀ ਸੈਰ ਕਰ, ਉਹ ਕੋਈ ਨਹੀਂ ਸੈੱਟ ਹੋ ਜੂ।
ਭਾਵ ਤਾਂ ਕਈ ਵਾਰ
ਅਸੀਂ ਅੱਜ ਪਿੰਡ ਦੀ ਸੈਰ ਕਰਕੇ ਆਉਨੇ ਆ।
ਕਰਿਆ ਵੀ ਸ਼ਾਇਦ।
ਚਲੋ ਜੀ, ਆਪਾਂ ਸ਼ੁਰੂ ਕਰ ਦਿਆਂਗੇ ਆਪਣੀ ਵੀਡੀਓ। ਤੇ ਆਹ ਟਰਾਲੀ ਦੇ ਪਿੱਛੇ ਸਾਡਾ ਗਰਾਊਂਡ ਆ। ਪਹਿਲਾਂ ਤੁਹਾਨੂੰ ਸਕੂਲ ਦਿਖਾਵਾਂਗੇ। ਆਹ ਸਕੂਲ ਹੈਗਾ ਜੀ ਆਪਣਾ ਸਰਕਾਰੀ ਸਕੂਲ, ਤੇ ਆਹ ਸਾਡਾ ਗਰਾਊਂਡ ਆ, ਸਟੇਡੀਅਮ ਆ। ਇਹ ਤੋਂ ਸਟਾਰਟ ਹੋ ਗਿਆ ਹੁਣ ਆਪਣਾ ਕੰਮ। ਆ ਸਾਹਮਣੇ ਸਟੇਡੀਅਮ ਆ, ਆਹ ਚਰਸਤਾ ਗਾ, ਸਟਾਰਟ ਹੋ ਗਿਆ ਸਕੂਲ ਲਵੋਂ। ਆ ਚੱਲ ਰਿਹਾ ਜੀ ਸਾਡਾ ਸਕੂਲ। ਤੇ ਹੁਣ ਚੱਲਦੇ ਆਂਗੇ, ਤੁਹਾਨੂੰ ਦਿਖਾਉਂਦੇ ਆ ਪਿੰਡ ਦੀ ਫਿਰਨੀ ਬਿਨਾ ਵੀਡੀਓ ਕੱਟ ਕਰੇ। ਤੇ ਆ ਸਾਡਾ ਸਕੂਲ ਆ ਗਿਆ ਇੱਧਰ, ਤੇ ਆ ਆ ਗਈ ਭਿੰਡਰ ਸੀਮੈਂਟ ਸਟੋਰ, ਪਿਓਰ ਤੇ ਦੇਸੀ ਸੀਮੈਂਟ, ਅੰਗਰੇਜ਼ੀ ਦੇਸੀ ਸਾਰੇ ਹਨਾ। ਤੇ ਹੁਣ ਮੁੰਡੇ ਕੁਲਫੀਆਂ ਖਾ ਰਹੇ ਨੇ।
ਇਹਨੂੰ ਭਿੰਡਰ ਸਾਹਿਬ
ਕੀ ਗੱਲ ਭਾਈ, ਕੁਲਫੀ ਕੱਲੇ ਕੱਲੇ ਹੈ?
ਇਹਨੇ ਨੱਟ ਤੇ ਪਾ ਦੇਣੀ।
ਤੇ ਕੁਲਫੀ ਵਾਲਾ ਭਈਆ
ਨਾ ਚੱਲ ਨਹੀਂ, ਅਸੀਂ ਨਹੀਂ ਪਾਉਂਦੇ, ਤੂੰ ਸਾਨੂੰ ਖਵਾ ਤੇ ਛੱਡ।
ਨਹੀਂ, ਤੂੰ ਕੁਲਫੀ ਕੱਲਾ ਕੱਲਾ ਕਿਵੇਂ ਖਾ ਰਿਹਾ ਹੈ?
ਰਾਤ ਦੀ ਸੜਨ ਪੈਂਦੀ ਸੀ।
ਰਾਤ ਦੀ ਛੱਡਣ ਮੇਰੀ ਅੰਦਰ ਦੀ।
ਤੇ ਤਿੰਨ ਵੀ ਸਾਨੂੰ ਛੱਡਣ ਪੈ ਗਈ ਏ। ਹੋਰ ਹੋਰ ਸੱਤ ਕਰਤਾਰ ਮੈਂ ਵੀ ਬੁਲਾ ਰਹੇ।
ਹੋਰ ਜੀ ਦੇਵਤਾ ਜੀ, ਆਹ ਨਾਲ ਬਣੂਗੀ ਫਿਰ। ਅਸੀਂ ਅੱਜ ਦੌਰੇ ਕਰਦੇ ਫਿਰਦੇ ਆਂਗੇ ਪਿੰਡ ਦੇ, ਪੁੱਛਦੇ ਫਿਰਦੇ ਆਂਗੇ,
ਮੈਂ ਤਾਂ ਤੇਰੇ ਆਹ ਜੰਪ ਨਹੀਂ ਕਰ।
ਘੁੰਮਦੇ ਆਂਗੇ ਮੇਰੇ ਪਿੰਡ ਦੀ ਫਿਰਨੀ। ਤੇ ਮੇਰਾ ਪਿੰਡ ਸਵਰਗ ਆ, ਨਿਰਾ ਸਵਰਗ। ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡਾ ਪਿੰਡ ਕਾਫੀ ਵੱਡਾ ਹੈਗਾ ਤੇ ਕਾਫੀ ਵੱਡਾ ਹੋਣ ਕਰਕੇ ਇਹ ਸਾਡਾ ਅੱਡਾ ਵੀ ਆ ਗਿਆ। ਇੱਧਰ ਇੱਕ ਪੱਟੀ ਵੱਲ ਨੂੰ ਸੜਕ ਲੰਘ ਜਾਂਦੀ ਹੈਗੀ ਇਹ। ਤੇ ਬਾਕੀ ਇੱਧਰ ਤਾਂ ਬੜਾ ਬੁਰਾ ਹਾਲ ਆ ਬਾਬਾ ਨਾ,
ਹੋਰ ਉੱਪਰ ਹੋਰ ਯਾਰ
ਆਹ ਤਾਂ ਬੜਾ ਬੁਰਾ ਹਾਲ ਆ ਇੱਧਰਲੇ ਪਾਸੇ।
ਇੱਧਰ ਪਹਿ- ਪਹਿਚਾਨ ਲਾ, ਹਿਸਾਬ ਲਾ ਲਓ ਪਹਿ।
ਹਾਂ, ਇਹ ਸਾਡੇ ਮਜ਼੍ਹਬੀ ਸਿੰਘਾਂ ਦੇ ਘਰ ਨੇ ਇੱਧਰ ਵਿਚਾਰਿਆਂ ਦੇ, ਤੇ ਇਹਨਾਂ ਦਾ ਵੀ ਬਹੁਤ ਬੁਰਾ ਹਾਲ ਹੈਗਾ। ਆਹ ਦੇਖ ਸਕਦੇ ਹੋਗੇ ਜਿਹੜੇ ਬੁਰਾ ਹਾਲ ਹੀ ਹੈਗਾ, ਨਾਲਾ ਜਿਹਾ ਬੰਦ ਹੋਇਆ ਪਿਆ ਹੈਗਾ ਸਾਰਾ। ਤੇ ਇਹ ਪਤਾ ਨਹੀਂ ਕਦੋਂ ਖੁੱਲੂਗਾ, ਰੱਬ ਕਦੋਂ ਸੁਣੂਗਾ ਇਹਨਾਂ ਦੀ ਵਿਚਾਰਿਆਂ ਦੀ। ਆਹ ਵੀ ਸੜਕ ਜੀ ਥੋੜ੍ਹੀ ਥੋੜ੍ਹੀ ਟੁੱਟ ਰਹੀ ਹੈਗੀ ਇਹ ਵੀ।
ਹੋਰ
ਖੈਰ ਇਹ ਜਦੋਂ ਬਾਬਾ ਮੀਂਹ ਆਉਂਦਾ ਨਾ, ਉਦੋਂ ਜ਼ਿਆਦਾ ਖਰਾਬ ਹੋ ਜਾਂਦੀ ਹੈ ਨਾ, ਸਾਰਾ ਪਾਣੀ ਇੱਧਰ ਨੂੰ ਆਉਂਦਾ।
ਉਹ ਜਦੋਂ ਪਾਣੀ ਫਿਰ ਸਾਰਾ ਇੱਧਰ ਨੂੰ ਆਉਂਦਾ ਨਾ, ਮੀਂਹ ਆਉਂਦਾ ਅਗਲਾ ਵਾਅਦੇ ਤਾਂ ਹਰੇਕ ਹੀ ਕਰੀ ਜਾਂਦਾ ਹੈ, ਪੂਰਨ ਪੂਰ ਫਿਰ ਕੋਈ ਨਹੀਂ ਉਤਰਦਾ।
ਹਾਂ, ਸਾਰੇ ਵਾਅਦੇ ਵਾਲੀ ਨੇ ਹਨਾ।
ਹਾਂ, ਇਹ ਇਹ ਸਾ- ਲੋਕ ਇਹਨੂੰ ਮੋਦੀ ਨੂੰ ਪਿੱਛੇ ਛੱਡਦੇ ਜਾ ਰਹੇ ਨੇ।
ਹਾਂ ਬਿਲਕੁਲ। ਤੇ ਪਾਲੀ ਦੀ ਖਰਾਦ ਲੰਘ ਗਈ, ਇੱਧਰ ਵੀ ਬੁਰਾ ਹਾਲ ਹੀ ਹੈਗਾ ਸਾਰਾ। ਇਹ ਤਕਰੀਬਨ ਇੱਧਰ ਹੁਣ ਤਕਰੀਬਨ ਸਾਰੇ ਨਿਬੜ ਗਿਆ ਫਸਲਬਾੜੀ ਦਾ, ਸਾਰਾ ਹੋ ਗਿਆ ਕਲੀਅਰ, ਤੂੜੀ ਤਾੜੀ ਦੀ ਰਹਿ ਗਿਆ।
ਪਰ ਹੁਣ ਤਾਂ ਤੂੜੀ ਤੂੜੀ ਤੱਪਾ ਹੀ ਤੂੜੀ ਤੱਪਾ ਹੀ ਰਹਿ ਗਿਆ। ਬੜਾ ਹੀ ਦਾ ਨਿਬੜ
ਤੇ ਆ ਗਈ ਇੱਧਰ ਗੁੱਗਾ ਮਾੜੀ ਜੀ, ਮੇਰੇ ਪਿੰਡ ਤਲਵੰਡੀ ਮਲਕ ਦੀ ਗੁੱਗਾ ਮਾੜੀ ਆ ਗਈ ਇੱਧਰ। ਤੇ ਆ ਇੱਧਰ ਭਾਈ ਸਿਵਤ ਬਾਲੇ ਨੂੰ ਸੜਕ ਜਾਂਦੀ ਹੈਗੀ ਇੱਕ। ਤੇ ਆਪਾਂ ਨੇ ਸ਼ੁਰੂ ਕਰਿਆ ਤੀ ਗਰਾਊਂਡ ਲਵੋਂ। ਤੇ ਇੱਧਰ ਸਾਡੇ ਸ਼ਿਵਜੀ ਮਹਾਰਾਜ ਜੀ ਦਾ ਮੰਦਿਰ ਹੈਗਾ ਉਹ ਸਾਹਮਣੇ ਉੱਧਰ। ਤੇ ਉਹ ਪਰਾਂ ਸਾਰੇ ਜਿੱਥੇ ਤੱਕ ਨਿਗਾਹ ਜਾਂਦੀ ਹੈ ਸਾਰੀ ਵੱਢੀ ਗਈ ਕਣਕ। ਤੇ ਆ ਆ ਗਏ ਸਾਡੇ ਸਰਪੰਚ ਸਾਹਿਬ ਦਾ ਦਫ਼ਤਰ, ਜਿੰਦੇ ਲੱਗ ਰਹੇ ਨੇ ਮੈਨੂੰ ਲੱਗਦਾ। ਨਾ ਨਾ ਨਾ, ਬੈਠੇ ਨੇ ਬੈਠੇ ਨੇਗੇ।
ਮਿਲ ਲਈ ਮਿਲ ਲਈ।
ਤੇ ਚੱਲ ਰਿਹਾ ਕੰਮ ਪਿੰਡ ਦੀ ਫਿਰਨੀ ਦੇ ਉੱਤੇ, ਬਿਨਾਂ ਕੱਟ ਤੋਂ ਵੀਡੀਓ ਆ ਗਈ ਚੱਲ ਰਹੀ ਹੈ ਜੀ। ਦੇਖੋ ਪਿੰਡ ਦੀ ਫਿਰਨੀ ਸਾਡੇ ਦੀ, ਪਿੰਡ ਕਿਉਂਕਿ ਸਾਡਾ ਕਾਫੀ ਵੱਡਾ ਪਿੰਡ ਹੈਗਾ।
ਇੱਧਰ ਤਾਂ ਸਾਡੇ ਉਹ ਭੋਰਾ।
ਤੇ ਇਧਰ ਸਾਡੇ ਭੋਰਾ ਜੀ, ਤੁਹਾਨੂੰ ਕਿਸੇ ਦਿਨ ਦਿਖਾਵਾਂਗੇ, ਇਹਦੀ ਵੀ ਸਪੈਸ਼ਲ ਵੀਡੀਓ ਤੁਹਾਨੂੰ ਦਵਾਂਗੇ ਬਣਾ ਕੇ। ਆ ਇੱਧਰ ਸ਼ਹੀਦ ਪੈਰਾਟਰੂਪਰ ਹਰਦੀਪ ਸਿੰਘ ਸਿਆਣ ਦਾ ਗੇਟ ਬਣਿਆ ਹੋਇਆ, ਯਾਦਗਾਰੀ ਗੇਟ, ਸਾਡੇ ਪਿੰਡ ਦੇ ਸ਼ਹੀਦ ਸੀਗੇ ਉਹ। ਤੇ ਬਾਕੀ ਚਲੋ ਇਹ ਆ ਜੀ ਸਾਡੇ ਪਿੰਡ ਦਾ ਜਿਹੜਾ ਮੇਨ ਬੱਸ ਅੱਡਾ, ਮੇਨ ਬੱਸ ਸਟੈਂਡ ਆ ਪਿੰਡ ਦਾ ਇਹ। ਤੇ ਵਧੀਆ ਗਾ, ਬਹੁਤ ਵਧੀਆ ਜਿਹੜਾ ਮੇਨਟੇਨ ਕਰਕੇ ਰੱਖਿਆ ਹੋਇਆ ਹੈਗਾ ਇਹ। ਤੇ ਆਹ ਬੱਸ ਅੱਡਾ ਮੇਨ ਸਾਡੇ ਪਿੰਡ ਦਾ, ਇੱਥੋਂ ਬੱਸਾਂ ਬੁੱਸਾਂ ਚੱਲਦੀਆਂ ਨੇ, ਇਕੱਤਰੀਆਂ ਨੂੰ ਸੜਕ ਜਾਂਦੀ ਹੈਗੀ ਇਹ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਹੈਗੇ, ਰੈਗੂਲਰ ਵੀਡੀਓ ਸਾਡੀ ਚੱਲ ਰਹੀ ਹੈਗੀ। ਅੱਜ ਸਾਡਾ ਸਬਜੈਕਟ ਆ ਪਿੰਡ ਦੀ ਫਿਰਨੀ ਦਾ, ਕਿਉਂਕਿ ਅੱਜ ਕਾਫੀ ਦਿਨਾਂ ਬਾਅਦ ਗੇੜਾ ਲੱਗ ਰਿਹਾ ਹੈਗਾ ਪਿੰਡ ਦੀ ਫਿਰਨੀ ਘੁੰਮਣ ਦਾ। ਤੇ ਹੁਣ ਚੱਲਦੇ ਆਂਗੇ। ਦੇਖੋ ਬੜਾ ਵਧੀਆ ਪਿੰਡ ਹੈਗਾ ਮੇਰਾ। ਫਿਰਨੀ ਕਿਤੇ ਕਿਤੇ ਥੋੜ੍ਹੀ ਜਿਹੀ ਹੈਗੀ ਆ, ਨਹੀਂ ਤਾਂ ਜਿਹੜੀ ਫਿਰਨੀ ਹੈਗੀ ਤਕਰੀਬਨ ਤਕਰੀਬਨ ਸਾਰੀ ਵਧੀਆ ਹੀ ਹੈਗੀ। ਤੇ ਕੋਈ ਇਹਦਾ ਕੋਈ ਜ਼ਿਆਦਾ ਉਹ ਨਹੀਂ ਗਾ, ਸਾਰੀ ਕੋਈ ਲੋਕਾਂ ਦੇ ਹੋਰ ਪਿੰਡਾਂ ਦੇ ਵਿੱਚ ਵੀ ਆਪਾਂ ਦੇਖਦੇ ਹੈਗੇ ਕਈਆਂ ਦੇ ਬਹੁਤ ਬੁਰਾ ਹਾਲ ਹੁੰਦਾ ਗਾ। ਤੇ ਵਧੀਆ ਇੱਧਰ ਆ ਗਿਆ ਜੀ ਸਾਡੇ ਮਾਣੇ ਬਾਈ ਦਾ ਦੁੱਧ ਵਾਲਾ ਸੈਂਟਰ, ਇਹ ਵੀ ਪਿੰਡ ਦੀ ਫਿਰਨੀ ਦੀ ਉੱਤੇ ਹੀ ਆ। ਇਹ ਹੈ ਜੀ ਸਾਡਾ ਮਾਣਾ ਸੰਧੂ ਵੀਰ, ਉਹਦਾ ਸੈਂਟਰ ਹੈਗਾ ਦੁੱਧ ਦਾ, ਬਹੁਤ ਵਧੀਆ ਸੈਂਟਰ ਹੈਗਾ।
ਤੇ ਹੁਣ ਦੇਖੋ ਸਾਡਾ ਪਿੰਡ, ਸਵਰਗ ਪਿੰਡ ਸਾਡਾ। ਕਮੈਂਟ ਕਰਕੇ ਜਰੂਰ ਦੱਸਿਓ ਕਿਹਦੇ ਕਿਹਦੇ ਘਰ ਆਏ ਨੇ ਵੀਡੀਓ ਦੇ ਵਿੱਚ, ਕਮੈਂਟ ਜਰੂਰ ਕਰਿਓ ਨੀਚੇ। ਤੇ ਬਾਕੀ ਕਿਸੇ ਦਿਨ ਪ੍ਰੋਪਰ ਵੀਡੀਓ ਬਣਾਵਾਂਗੇ। ਤੇ ਆ ਵੀ ਅੱਜ ਥੋੜਾ ਜਿਹਾ ਉੱਪਰ ਦਾ ਚੱਲ ਰਿਹਾ ਓਵਰਫਲੋ ਕੰਮ ਤੂੜੀ ਕਰਕੇ, ਕਿਉਂਕਿ ਵਿੱਚ ਇਹਦੇ ਮੈਨੂੰ ਲੱਗਦਾ ਤੂੜੀ ਤਾੜੀ ਫਸੀ ਹੋਈ ਹੈਗੀ।
ਤੂੜੀ ਕਰਕੇ
ਤੇ ਆ ਇੱਧਰ ਪਿੰਡ ਦਾ ਛੱਪੜ ਆ ਗਿਆ,
ਇਹ ਟੋਬਾ ਬੋਲਦੇ ਨੇ।
ਦੇਖੋ। ਆ ਇੱਧਰ ਵੀ ਬਹੁਤ ਜ਼ਿਆਦਾ, ਇੱਧਰ ਸਾਡੇ ਸੈਂਸੀ ਬਰਾਦਰੀ ਦੇ ਘਰ ਨੇਗੇ ਸਾਡੇ ਵੀਰਾਂ ਦੇ ਇਹ ਸਾਰੇ। ਤੇ ਇੱਧਰ ਛੱਪੜ ਆ ਗਿਆ ਪਿੰਡ ਦਾ। ਆ ਵੀ ਛੱਪੜ ਦੇ ਲਵੇ ਲਵੇ ਬਾਬਾ ਪਹਾੜ ਨੇ ਹਨਾ,
ਹਾਂ, ਪਹਾੜੀ ਪਹਾੜੀ।
ਇੱਧਰ ਪਹਾੜ ਨੇਗੇ ਸਾਡੇ। ਚਲੋ, ਤੇ ਇੱਧਰ ਸਾਡੇ ਸੈਂਸੀ ਬਰਾਦਰੀ ਦੇ ਘਰ ਨੇ ਵੀਰਾਂ ਦੇ। ਤੇ ਬਾਕੀ ਚਲੋ ਹੁਣ ਤਕਰੀਬਨ ਤਕਰੀਬਨ ਲਵੀ ਲੱਗ ਗਏ ਫਿਰਨੀ ਦੇ। ਬਾਕੀ ਕਮੈਂਟ ਜ਼ਰੂਰ ਕਰਿਓ, ਜਿਹਦੇ ਜਿਹਦੇ ਵੀ ਘਰ ਦੇ ਸੇ ਨੇਗੇ, ਕਮੈਂਟ ਕਰਕੇ ਦੱਸਿਓ। ਬਾਕੀ ਇੱਕ ਵੀਡੀਓ ਤੁਹਾਨੂੰ ਪ੍ਰੋਪਰ ਦਵਾਂਗੇ ਕਿਸੇ ਦਿਨ ਪਿੰਡ ਦੀ ਵੀਡੀਓ ਸਾਰੀ ਤੁਹਾਨੂੰ ਜਿਹੜੀ ਵਧੀਆ ਬਣਾ ਕੇ ਵੀਡੀਓ ਦਵਾਂਗੇ ਕਿਸੇ ਦਿਨ ਤੁਹਾਨੂੰ ਪਿੰਡ ਦੀ। ਤੇ ਬਾਕੀ ਚਲੋ ਚੱਲਦੇ ਹੈਗੇ। ਬਾਬਾ ਜੀ ਵੀ ਬੜੇ ਆਰਾਮ ਨਾਲ ਮੋਟਰਸਾਈਕਲ ਚਲਾ ਰਹੇ ਨੇਗੇ, ਐਨ ਹੌਲੀ ਹੌਲੀ ਹੌਲੀ। ਬੜਾ ਵਧੀਆ ਮੇਰਾ ਪਿੰਡ, ਆ ਜਾ ਮੇਰਾ ਪਿੰਡ ਦੇਖ ਲਾ। ਤੇ ਆਜੋ ਬਾਕੀ ਚੱਲਦੇ ਆਂਗੇ। ਕੰਬਾਈਨਾਂ ਵੀ ਵੱਢ ਵੇਲ ਵੇਲੀਆਂ ਹੋ ਗਈਆਂ ਵੱਢ ਕੇ।
ਇਧਰ ਤੂੜੀ ਬਣਾ ਰਹੇ ਨੇ।
ਤਾਇਆ ਸਤਿ ਸ਼੍ਰੀ ਅਕਾਲ, ਠੀਕ ਆ? ਤੇ ਇੱਧਰ ਹੈ ਜੀ ਕਾਕੇ ਦੀ ਦੁਕਾਨ, ਦਰਸ਼ਨ ਮੈਂਬਰ ਦੀ ਦੁਕਾਨ। ਤੇ ਇਹ ਆ ਗਈ ਕੀਪੇ ਹੇਅਰ ਡਰੈਸਰ ਦੀ ਦੁਕਾਨ ਇੱਧਰ।
ਅਰੇ ਖਾਲਸਾ।
ਤੇ ਚੱਲ ਰਹੇ ਆਂਗੇ। ਇੱਧਰ ਸਾਡਾ ਨਿੱਕਾ ਸਕੂਲ ਆ ਜੀ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ, ਉਹ ਆ ਗਿਆ ਇੱਧਰ। ਲਓ ਜੀ, ਹੁਣ ਹੋ ਗਈ ਆਪਣੀ ਪਿੰਡ ਦੀ ਫਿਰਨੀ ਖਤਮ। ਆ ਫੇਰ ਦੁਬਾਰ ਤੋਂ ਗਰਾਊਂਡ ਆ ਗਿਆ। ਤੇ ਅੱਜ ਇੰਨਾ ਕੁ। ਸਤਿ ਸ਼੍ਰੀ ਅਕਾਲ ਸਰ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਸਾਡੇ ਪਿੰਡ ਦੀ ਫਿਰਨੀ ਕਿਵੇਂ ਲੱਗੀ, ਕਿਵੇਂ ਲੱਗਿਆ ਸਾਡੇ ਪਿੰਡ ਦਾ ਤੁਹਾਨੂੰ ਚਾਰ ਚੁਫੇਰਾ, ਕਿਉਂਕਿ ਮੇਰਾ ਪਿੰਡ ਛੋਟਾ ਜਿਹਾ ਵੱਡਾ ਵੀ ਆ, ਬਾਕੀ ਛੋਟਾ ਵੀ ਆ ਵੱਡਾ ਵੀ ਆ, ਵਿੱਚ ਵਿਚਾਲਾ ਜਾ ਠੀਕ ਆ, ਬਾਹਲਾ ਵੱਡਾ ਨਹੀਂ ਹੈਗਾ, ਜ਼ਿਆਦਾ ਛੋਟਾ ਵੀ ਨਹੀਂ ਹੈਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਤੁਹਾਨੂੰ ਮੇਰੇ ਪਿੰਡ ਦੀ ਵੀਡੀਓ, ਮੇਰੇ ਪਿੰਡ ਦੀ ਫਿਰਨੀ। ਬਾਕੀ ਪੂਰੀ ਵੀਡੀਓ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜਲਦੀ ਹੀ ਆਪਣੇ ਚੈਨਲ ਦੇ ਉੱਤੇ ਆਊਗੀ, ਬੜੀ ਛੇਤੀ ਪਊਗੀ ਆਪਣੇ ਚੈਨਲ ਉੱਤੇ ਪਿੰਡ ਦੀ ਪੂਰੀ ਵੀਡੀਓ। ਤੇ ਚੰਗਾ ਵੀਰੇ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।